ਹਾਂਜੀ ਟਾਂਡੇ ਵਾਲਿਓ, ਕੀ ਹਾਲ ਆ? ਅਸੀਂ ਪਹੁੰਚੇ ਹੋਏ ਆ ਜੀ Mega Fashion Store, ਜਿਹੜਾ ਕਿ ਮਹੇਸ਼ ਵਾਲਿਆਂ ਦੇ ਬਿਲਕੁਲ ਕੋਲ ਕਹਿ ਲਈਏ, ਜਾਜਾ ਬਾਈਪਾਸ ਤੇ ਨੇੜੇ ਐਮਆਰਐਫ ਟਾਇਰ ਏਜੰਸੀ ਲਾਗੇ ਆ ਜੀ। ਇੱਥੇ ਬਹੁਤ ਵੱਡੀ ਆਫਰ ਚੱਲਦੇ ਆ, ਅੰਦਰ ਦੇਖਦੇ ਆ ਇਹਨਾਂ ਦਾ ਸਟੋਰ। ਆਓ ਬਣੇ ਰਹੋ ਵੀਡੀਓ ਤੇ। Mega Fashion Store ਤੇ ਮਿਲਣਗੇ ਸਪੈਸ਼ਲ ਬੁਟੀਕ ਦੇ ਸੋਹਣੇ ਸੋਹਣੇ ਰੰਗਾਂ ਵਾਲੇ ਸੂਟ ਤੇ ਉਸ ਤੋਂ ਬਾਅਦ ਤੁਹਾਨੂੰ ਬਹੁਤ ਹੀ ਸੋਹਣੇ ਸੋਹਣੇ ਰੰਗਾਂ ਵਾਲੀਆਂ ਦਸਤਾਰਾਂ ਮਿਲਣਗੀਆਂ, ਪੱਕੇ ਰੰਗਾਂ ਵਾਲੀਆਂ, ਗਾਰੰਟੀ ਵਾਲੀਆਂ। ਅੱਗੇ ਤੁਸੀਂ ਸ਼ੇਰਵਾਨੀ ਦੇਖ ਸਕਦੇ ਹੋ, ਸੋਹਣੀ ਮਹਾਰਾਜਾ ਲੁੱਕ ਵਾਲੀ, ਵਿਆਹ ਵਾਸਤੇ ਸੋਹਣੀ ਸ਼ੇਰਵਾਨੀ ਤੁਹਾਨੂੰ ਇੱਥੇ ਮਿਲੇਗੀ। ਉਸ ਤੋਂ ਬਾਅਦ ਤੁਹਾਨੂੰ ਮਿਲਣਗੇ ਸੋਹਣੇ ਸੋਹਣੇ ਰੰਗਾਂ ਵਾਲੀਆਂ ਬਾਸਕਟਾਂ ਤੇ ਕੁੜਤੇ ਪਜਾਮੇ। ਜਿੱਦਾਂ ਸਾਨੂੰ ਸ਼ੌਂਕ ਹੁੰਦਾ ਕਿ ਵਿਆਹ ਦੇ ਉੱਤੇ ਜਾਗੋ ਵੇਲੇ ਅਸੀਂ ਸੋਹਣੇ ਕਲਰਾਂ ਵਾਲੇ ਮਤਲਬ ਕੁੜਤੇ ਪਜਾਮੇ ਪਾਉਣੇ ਆ, ਤੇ ਵੱਖ-ਵੱਖ ਕਲਰਾਂ ਦੇ ਵਿੱਚ ਤੁਹਾਨੂੰ ਕੁੜਤੇ ਪਜਾਮੇ ਨਾਲ ਬਾਸਕਟਾਂ ਮਿਲਣਗੀਆਂ। ਉਸ ਤੋਂ ਬਾਅਦ ਜੀ ਇਹ ਸੋਹਣੇ ਸੋਹਣੇ ਰੰਗਾਂ ਵਾਲੇ ਸੋਹਣਾ ਸੋਹਣਾ ਕੱਪੜਾ, ਮੱਖਣ ਵਰਗਾ ਕਹਿ ਲਓ ਜੀ, ਕੁੜਤਾ ਪਜਾਮਾ ਤੁਹਾਨੂੰ ਮਿਲੂਗਾ ਅਲੱਗ-ਅਲੱਗ ਕੁਆਲਿਟੀ ਦਾ। ਉਸ ਤੋਂ ਬਾਅਦ ਤੁਹਾਨੂੰ ਇੱਥੇ ਅ ਸ਼ਰਟਾਂ ਦੀ ਵਧੀਆ ਕਲੈਕਸ਼ਨ ਮਿਲ ਜਾਏਗੀ, ਤੁਸੀਂ ਦੇਖ ਸਕਦੇ ਹੋ। ਪੈਂਟ ਕਮੀਜ਼ ਦੀ ਵਧੀਆ ਕਲੈਕਸ਼ਨ ਮਿਲ ਜਾਏਗੀ। ਕੋਟ ਪੈਂਟ ਦੇ ਅ, ਨਾਲ ਬਾਸਕਟ ਦੇਖੋ ਜੀ, ਕਲਰ ਚੈੱਕ ਕਰੋ ਜੀ। ਇਹ ਕੋਟ ਪੈਂਟ ਦੇ ਕਲਰ ਆ, ਬਹੁਤ ਪਿਆਰੇ ਆ ਤੇ ਪਿਆਰਾ ਕੱਪੜਾ ਆ। ਇਹਨਾਂ ਦੇ ਖਾਸ ਆਫਰ ਲੱਗ ਗਈ ਆ ਜੀ, ਪੈਂਤੀ ਸੌ ਰੁਪਏ ਦੇ ਵਿੱਚ ਤੁਹਾਨੂੰ ਕੋਟ ਪੈਂਟ ਸਿਉਂ ਕੇ ਦਿੱਤਾ ਜਾਏਗਾ। ਆਮ ਤੌਰ ਤੇ ਅਸੀਂ ਚਾਰ ਚਾਰ ਹਜ਼ਾਰ ਰੁਪਈਆ ਸਮਾਈ ਹੀ ਦੇ ਦਿੰਦੇ ਕੋਟ ਪੈਂਟ ਦੀ, ਪਰ ਪੈਂਤੀ ਸੌ ਰੁਪਏ ਦੇ ਵਿੱਚ ਤੁਹਾਨੂੰ ਤੁਹਾਡੀ ਹੀ ਪਸੰਦ ਦਾ ਇਹਨਾਂ ਕੱਪੜਿਆਂ ਦੇ ਵਿੱਚ ਕੋਟ ਪੈਂਟ ਤਿਆਰ ਕੀਤਾ ਜਾਏਗਾ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਜੀ। ਸਤਿ ਸ਼੍ਰੀ ਅਕਾਲ।